ਜਿਵੇਂ ਕਿ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਦੋ ਅਣਮਾਲੂਮ ਵਿਅਕਤੀ ਤੇ ਜਦੋਂ ਆਪਾਂ ਹੀਰੋਇਨ ਫੜੀ ਸੀ ਇੱਕ ਸੌ ਪੰਦਰਾਂ ਗ੍ਰਾਮ, ਜਿਨ੍ਹਾਂ ਦਾ ਨਾਮ ਲਵ ਖੋਖਰ ਤੇ ਚਤਰ ਸਿੰਘ ਸੀ। ਉਹਨਾਂ ਤੋਂ ਫਰਦਰ ਹੁਣ ਸਾਨੂੰ ਅੱਗੇ ਦੋ ਬੱਤੀ ਬੋਰ ਪਿਸਟਲ, ਚਾਰ ਮੈਗਜ਼ੀਨਾਂ, ਤੇਈ ਰਾਉਂਡ ਤੇ ਬਾਨਵੇਂ ਹਜ਼ਾਰ ਡਰੱਗ ਮਨੀ ਦੀ ਰਿਕਵਰੀ ਹੋਈ ਹੈ। ਮੇਰੀ ਇਹੀ ਅਪੀਲ ਹੈ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਆਪਾਂ ਇਕੱਲੀ ਰਿਕਵਰੀਜ਼ ਜਿਹੜਾ ਇੱਕ ਵਾਰ ਮੁਲਜ਼ਮ ਫੜ ਲਿਆ ਉਹਦੇ ਤੇ ਰੁਕਦੇ ਨਹੀਂ, ਆਪਾਂ ਉਹਦੇ ਅੱਗੇ ਪਿੱਛੇ ਸਾਰਾ ਸਰਚ ਕਰੀਦਾ ਤੇ ਆਪਾਂ ਤਤਪਰ ਹਾਂ ਕਿ ਜਿੰਨੇ ਵੀ ਸਾਡੇ ਸਮਾਜ 'ਚ ਇੱਦਾਂ ਦੇ ਐਲੀਮੈਂਟਸ ਹੈ ਉਹਨਾਂ ਦਾ ਨਾਸ ਤੇ ਸਫਾਇਆ ਕਰਾਂਗੇ।
ਸਰ, ਡਰੱਗ ਮਨੀ ਕਿੰਨੀ ਹੈ ਜੀ?
ਡਰੱਗ ਮਨੀ ਜੀ ਬਾਨਵੇਂ ਹਜ਼ਾਰ।
ਮੰਨ ਯਾਰ।
ਇਹਨਾਂ 'ਚ ਕਿਹੜੀ ਕਿਹੜੀ ਧਾਰਾ ਧਾਰਾਵਾਂ ਲੱਗੀਆਂ ਇਹਨਾਂ ਦੇ ਉੱਤੇ?
ਧਾਰਾਵਾਂ ਜੀ ਇਹਨਾਂ ਤੇ ਐਨਡੀਪੀਐਸ ਐਕਟ ਦੀਆਂ ਲੱਗੀਆਂ ਸੀ, ਜਿਵੇਂ ਕਿ ਪਹਿਲਾਂ ਮੈਂ ਦੱਸਿਆ ਸੀ ਇੱਕੀ ਬੀ ਇਕਾਹਠ ਪਚਾਸੀ, ਤੇ ਹੁਣ ਇਹਨਾਂ 'ਚ ਵਾਧਾ ਜੁਰਮ ਕਰਕੇ ਆਰਮਜ਼ ਐਕਟ ਦਾ ਆਪਾਂ ਕੀਤਾ।
ਸਤਾਈ।
ਸਤਾਈ ਹੈ।
ਤੇ ਸਰ, ਰਿਮਾਂਡ ਜੀ ਹੋਰ ਲਿਆ ਜੀ?
ਨਹੀਂ, ਇਹਨਾਂ ਦਾ ਰਿਮਾਂਡ ਜੀ ਅੱਜ ਖਤਮ ਹੋ ਗਿਆ ਤੇ ਇਹਨਾਂ ਨੂੰ ਜੁਡੀਸ਼ੀਅਲ ਉਹਦੇ ਵੱਲ ਆਪਾਂ ਭੇਜਾਂਗੇ।
ਸਰ, ਰਿਮਾਂਡ ਦੌਰਾਨ ਦੱਸਿਆ ਸਾਰਾ ਉਹਨਾਂ ਨੇ ਵੀ।
ਰਿਮਾਂਡ ਦੌਰਾਨ ਇਹਨਾਂ ਦੀ ਜਦੋਂ ਆਪਾਂ ਤਫਤੀਸ਼ ਕੀਤੀ ਗਈ, ਇਹਨਾਂ ਦਾ ਮਲਟੀਪਲ Times ਆਪਾਂ ਰਿਮਾਂਡ ਲਿਆ ਤੇ ਉਹਦੇ ਵਿੱਚ ਇਹਨਾਂ ਨੇ ਅੱਗੇ ਗਾਹਾਂ ਤੋਂ ਗਾਹਾਂ ਸਾਨੂੰ ਲੀਡ ਦੇ ਕੇ ਦੱਸਿਆ।
ਅੱਛਾ। ਸਰ, ਕਿੱਥੋਂ ਫੜਿਆ, ਕਿੱਥੋਂ ਫੜਿਆ ਇਹ? ਬਰਾਮਦ ਕਿੱਥੋਂ?
ਇਹ ਸਰ ਨਾਹਰ ਨਾਹਰਪੁਰ ਦੇ ਨਾਕੇ।
ਨਾਹਰਪੁਰ ਖੱਦਰ।
ਹਾਂਜੀ,
ਸਰ, ਆਹ ਵੱਖ ਵੱਖ ਜਗ੍ਹਾ ਤੋਂ ਕਿ ਇੱਕੋ ਜਗ੍ਹਾ ਤੋਂ ਸਰ ਜੀ?
ਨੜਾ ਵਾਲੀ ਨੜਾ ਵਾਲੀ ਨਾਕੇ ਜੀ।
ਅੱਛਾ, ਨੜਾ ਵਾਲੀ ਤੋਂ ਫੜਿਆ। ਨਹੀਂ, ਇਹ ਸਮਾਨ ਨੜਾ ਵਾਲੀ ਫੜਿਆ ਸਰ?
ਨਹੀਂ, ਇਹ ਉਹਦੇ ਉਹਦੇ ਘਰੋਂ ਤੋਂ ਸ਼ਿਕਾਰ ਮਾਸੀ।
ਸ਼ਿਕਾਰ ਮਾਸੀ ਤੋਂ ਜਾਂ ਲਵ ਕੁਮਾਰ, ਲਵ ਕੁਮਾਰ ਦੇ ਘਰੋਂ।
ਕੋਈ ਹੋਰ ਬੰਦਾ ਨਹੀਂ ਫੜਿਆ ਸਰ? ਕੋਈ ਹੋਰ ਨਹੀਂ ਸਰ, ਕੋਈ ਫੜਿਆ ਹੋਵੇ ਨਹੀਂ?
ਹੋਰ ਸਾਡੀ ਤਫਤੀਸ਼ ਜਾਰੀ ਹੈ, ਜਿਵੇਂ ਫੜੇ ਜਾਣਗੇ ਇਹਦੇ ਵਿੱਚ ਹੋਰ ਬੰਦੇ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ।